BATHINDA ਦੇ ਰਜਿੰਦਰਾ ਕਾਲਜ ਵਿੱਚ ਪੀਣ ਵਾਲੇ ਪਾਣੀ ਨੂੰ ਲੈ ਕੇ ਸਟੂਡੈਂਟਸ ਨੇ ਕੀਤੀ ਵੀਡੀਓ ਵਾਇਰਲ।
ਤੁਸੀਂ ਇੱਥੇ ਆ ਪੀਣ ਵਾਲੀ ਪਾਣੀ ਦੀਆਂ ਟੰਕੀਆਂ ਤੇ ਸਫਾਈ ਦੇਖ ਸਕਦੇ ਹੋ। ਇਹ ਅੱਜ ਦੀ ਸਰਕਾਰ ਦੀ ਸਿੱਖਿਆ ਕ੍ਰਾਂਤੀ ਹੈ। ਸਰਕਾਰ ਦਾ ਐਡਾ ਬੇੜਾ ਗਰਕ ਹੈ, ਜੇ ਜਵਾਕਾਂ ਨੂੰ ਚੰਗਾ ਪਾਣੀ ਨਹੀਂ ਦੇ ਸਕਦੇ ਤਾਂ ਇਹ ਚੰਗੀਆਂ ਪੜ੍ਹਾਈਆਂ ਕਿੱਥੋਂ ਦੇਣਗੇ?
ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਤੇ ਖੜੇ ਕੀਤੇ ਸਵਾਲ।
ਮਾਲਵੇ ਦਾ ਦੂਜਾ ਸਭ ਤੋਂ ਵੱਡਾ ਕਾਲਜ ਹੈ ਸਰਕਾਰੀ ਰਜਿੰਦਰਾ ਕਾਲਜ। ਇਸ ਕਾਲਜ ਦਾ ਤੁਸੀਂ ਜਲੂਸ ਕੱਢ ਰੱਖਿਆ ਹੈ।
ਉਹਨਾਂ ਨੇ ਇੱਕ ਦਿਨ ਵੀਡੀਓ ਪਾਤੀ ਹੋਈ ਹੈ, ਪਰ ਇਹ ਜੀ ਕਾਲਜ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ। ਕਾਲਜ ਦੇ ਵਿੱਚ 3 RO ਚੱਲ ਰਹੇ ਨੇ, ਬੜੀ ਕਪੈਸਿਟੀ ਵਾਲੇ RO ਚੱਲ ਰਹੇ ਨੇ। ਸਾਰਾ ਸਟਾਫ, ਸਾਰੇ ਸਟੂਡੈਂਟਸ ਉਹਦੇ ਵਿੱਚੋਂ ਹੀ ਸਾਰੇ ਪਾਣੀ ਪੀਂਦੇ ਨੇ।
ਉਹ ਵਾਟਰ ਟੈਂਕ ਦੀ ਵੀਡੀਓ ਇੰਨੀ ਕੁ ਵਾਇਰਲ ਹੋ ਗਈ ਕਿਉਂਕਿ ਉਹ ਵਾਟਰ ਟੈਂਕ ਦਾ ਇੰਨਾ ਬੁਰਾ ਹਾਲ ਸੀ, ਉਹਦੇ ਵਿੱਚ ਛਿਪਕਲੀਆਂ, ਇਨਸੈਕਟਸ, ਉਹਦੀਆਂ ਮੋਟਰਾਂ ਇੰਨੀਆਂ ਖਰਾਬ ਸੀ ਕਿ ਉਹ ਪਾਣੀ ਪੀਤਾ ਨਹੀਂ ਜਾ ਸਕਦਾ ਸੀਗਾ।
ਸਾਡੇ 3 RO ਲੱਗੇ ਹੋਏ ਨੇ ਤੇ ਇਹਨਾਂ ਦੀ ਕਪੈਸਿਟੀ ਬਹੁਤ ਹੈ। ਸਾਰਾ ਸਟਾਫ, ਸਾਰੇ ਵਿਦਿਆਰਥੀ, ਕਦੇ ਕੋਈ ਸ਼ਿਕਾਇਤ ਨਹੀਂ ਆਈ ਔਰ ਸਾਫ਼ ਪਾਣੀ ਮਿਲਦਾ ਸਾਰੇ ਸਟੂਡੈਂਟਸ ਨੂੰ।
ਕਾਲਜ ਮੈਨੇਜਮੈਂਟ ਵੱਲੋਂ ਮੈਨੂੰ ਇੱਕ ਨੋਟਿਸ ਜਾਰੀ ਕਰਿਆ ਗਿਆ ਤੇ ਨੋਟਿਸ ਵਿੱਚ ਕਿਹਾ ਗਿਆ ਹੈ ਕਿ ਇਹ ਕਾਲਜ ਦੇ ਨਿਯਮਾਂ ਦੇ ਮੈਂ ਉਲੰਘਣਾ ਕੀਤੀ ਹੈ, ਵੀ ਸਾਨੂੰ ਇਹ ਪਹਿਲਾਂ ਕਾਲਜ ਮੈਨੇਜਮੈਂਟ ਨੂੰ ਦੱਸਣਾ ਚਾਹੀਦਾ ਸੀ।
ਉਸ ਵਿਦਿਆਰਥੀ ਨੇ ਉਸ ਕਮਰੇ ਨੂੰ ਦੇਖ ਲਿਆ ਹੋਣਾ ਤਾਂ ਉਹਦੇ ਵਿੱਚ ਸੀਮੈਂਟ ਵਗੈਰਾ ਜੋ ਵੀ ਰਿਪੇਅਰ ਕਰਾਈ ਹੋਈ ਸੀ ਉਹ ਪਿਆ ਹੋਇਆ ਸੀ, ਤਾਂ ਉਹਨਾਂ ਨੇ ਉਸ ਸਬੰਧ ਦੇ ਵਿੱਚ ਵੀਡੀਓ ਵਾਇਰਲ ਕਰਤੀ। ਅਦਰਵਾਈਜ਼ ਕਾਲਜ ਦੇ ਵਿੱਚ ਬਹੁਤ ਸਫਾਈ ਹੁੰਦੀ ਹੈ।
ਕਾਲਜ ਪ੍ਰਿੰਸੀਪਲ ਨੂੰ ਦੱਸਣਾ ਚਾਹੁੰਦੀ ਹਾਂ ਵੀ ਮੈਮ, ਅਸੀਂ ਵਾਟਰ ਟੈਂਕ ਪਿੱਛੇ ਤੁਹਾਡੇ ਆਫਿਸ ਦੇ ਬਾਹਰ ਧਰਨਾ ਵੀ ਦਿੱਤਾ। ਧਰਨਾ ਲਾਉਣ ਤੋਂ ਪਹਿਲਾਂ ਮੈਮ ਅਸੀਂ ਤੁਹਾਨੂੰ ਵਰਬਲੀ ਦੱਸ ਕੇ ਵੀ ਆਏ। ਇੱਕ ਹਫਤਾ ਕਾਲਜ ਵਿੱਚ ਪਾਣੀ ਨਾ ਹੋਣ ਤੋਂ ਬਾਵਜੂਦ ਅਸੀਂ ਕਾਲਜ ਸਰਵਾਈਵ ਕਰਿਆ, ਮੈਨੇਜਮੈਂਟ ਨਾਲ ਕੋਆਪਰੇਟ ਕਰਿਆ।
ਇਹ ਤਾਂ ਹੁਣ ਜੀ ਸਟੂਡੈਂਟ ਜਿਹੜਾ ਹੈਗਾ ਉਹਨੂੰ ਪਹਿਲਾਂ ਮੈਨੇਜਮੈਂਟ ਨੂੰ ਦੱਸਣਾ ਚਾਹੀਦਾ ਸੀ, ਪਰ ਮੈਨੇਜਮੈਂਟ ਜਿਹੜੀ ਹੈਗੀ ਆ ਉਹ ਸੈਸ਼ਨ ਦੇ ਸ਼ੁਰੂ ਦੇ ਵਿੱਚ ਸਾਰੀ ਚੀਜ਼ਾਂ ਦਾ ਖਿਆਲ ਰੱਖਦੀ ਹੈ।
BATHINDA ਦੇ ਸਰਕਾਰੀ ਰਜਿੰਦਰਾ ਕਾਲਜ ਵਿੱਚ ਇੱਕ ਸਟੂਡੈਂਟਸ ਨੇ ਪੀਣ ਵਾਲੇ ਪਾਣੀ ਨੂੰ ਲੈ ਕੇ ਇੱਕ ਵੀਡੀਓ ਵਾਇਰਲ ਕੀਤੀ, ਜਿਸ ਵਿੱਚ ਦਾਅਵਾ ਕੀਤਾ ਗਿਆ ਕਿ ਇਹ ਗੰਦਗੀ ਵਾਲਾ ਪਾਣੀ ਸਟੂਡੈਂਟਸ ਰੋਜ਼ ਪੀਂਦੇ ਨੇ ਅਤੇ ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ, ਜਿਸ ਤੇ ਕਾਲਜ ਪ੍ਰਸ਼ਾਸਨ ਦੀ ਸਫਾਈ ਸਾਹਮਣੇ ਆਈ ਹੈ। ਉਹਨਾਂ ਨੇ ਕਿਹਾ ਕਿ ਕਾਲਜ ਦੇ ਵਿੱਚ 3 RO ਲੱਗੇ ਨੇ ਤੇ ਪੀਣ ਵਾਲੇ ਪਾਣੀ ਦੀ ਕੋਈ ਦਿੱਕਤ ਨਹੀਂ। ਵੀਡੀਓ ਬਣਾਉਣ ਵਾਲੀ ਲੜਕੀ ਦਾ ਨਾਮ ਪਾਇਲ ਦੱਸਿਆ ਜਾ ਰਿਹਾ ਹੈ, ਜੋ ਰਜਿੰਦਰਾ ਕਾਲਜ ਵਿੱਚ ਪੜ੍ਹਦੀ ਹੈ। ਹੁਣ ਇਸ ਮਾਮਲੇ ਤੇ ਰਜਿੰਦਰਾ ਕਾਲਜ ਦੀ ਸਫਾਈ ਸਾਹਮਣੇ ਆਈ ਹੈ। ਉਹਨਾਂ ਦਾ ਕਹਿਣਾ ਕਿ ਕਾਲਜ 3 RO ਲੱਗੇ ਹੋਏ ਨੇ, ਪੀਣ ਵਾਲੇ ਪਾਣੀ ਦੀ ਕੋਈ ਦਿੱਕਤ ਨਹੀਂ ਹੈ। ਪਿਛਲੇ ਦਿਨਾਂ 'ਚ ਇੱਕ RO ਖਰਾਬ ਹੋ ਗਿਆ ਸੀ, ਉਸ ਟਾਈਮ ਤੇ ਸਟੂਡੈਂਟਸ ਨੇ ਵੀਡੀਓ ਬਣਾ ਕੇ ਵਾਇਰਲ ਕਰਤੀ, ਲੇਕਿਨ ਅਸੀਂ ਭਰੋਸਾ ਦਿਵਾਉਂਦੇ ਹਾਂ ਕਿ ਪੀਣ ਵਾਲੇ ਪਾਣੀ ਦੀ ਕੋਈ ਵੀ ਦਿੱਕਤ ਨਹੀਂ, ਅਸੀਂ ਸਾਰਾ ਸਟਾਫ ਵੀ ਇੱਥੋਂ ਹੀ ਪਾਣੀ ਪੀਂਦੇ ਹਾਂ।
ਸਤਿ ਸ਼੍ਰੀ ਅਕਾਲ ਸਾਥੀਓ, ਅੱਜ ਮੈਂ ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਖੜੀ ਹਾਂ। ਤੁਸੀਂ ਇੱਥੇ ਆ ਪੀਣ ਵਾਲੀ ਪਾਣੀ ਦੀਆਂ ਟੰਕੀਆਂ ਦੀ ਸਫਾਈ ਦੇਖ ਸਕਦੇ ਹੋ। ਇਹ ਅੱਜ ਦੀ ਸਰਕਾਰ ਦੀ ਸਿੱਖਿਆ ਕ੍ਰਾਂਤੀ ਹੈ। ਸਰਕਾਰ ਦਾ ਐਡਾ ਬੇੜਾ ਗਰਕ ਹੈ, ਜੇ ਜਵਾਕਾਂ ਨੂੰ ਚੰਗਾ ਪਾਣੀ ਨਹੀਂ ਦੇ ਸਕਦੇ ਤਾਂ ਇਹ ਚੰਗੀਆਂ ਪੜ੍ਹਾਈਆਂ ਕਿੱਥੋਂ ਦੇਣਗੇ? ਮੈਂ ਅਪੀਲ ਕਰਦੀ ਹਾਂ ਮੌਜੂਦਾ ਐਮਐਲਏ, ਮਿਊਨਿਸਪਲ ਕਾਰਪੋਰੇਸ਼ਨ ਵੀ ਤੁਸੀਂ ਮਾਲਵੇ ਦਾ ਦੂਜਾ ਸਭ ਤੋਂ ਵੱਡਾ ਕਾਲਜ ਹੈ ਸਰਕਾਰੀ ਰਜਿੰਦਰਾ ਕਾਲਜ, ਇਸ ਕਾਲਜ ਦਾ ਤੁਸੀਂ ਜਲੂਸ ਕੱਢ ਰੱਖਿਆ ਹੈ। ਤੁਸੀਂ ਆਪਦੀਆਂ ਤਾਨਾਸ਼ਾਹੀਆਂ ਤੋਂ ਦੂਰ ਹੋ ਕੇ ਇਸ ਕਾਲਜ ਵਿਜ਼ਿਟ ਕਰੋ। ਆ ਹਾਲ ਦਿਖਾਓ ਇਹਨਾਂ ਨੂੰ, ਇਹ ਪਾਣੀ ਸਟੂਡੈਂਟਸ ਪੀਂਦੇ ਆ, ਦਿਖਾਓ ਇੱਧਰ। ਇਹ ਸਾਰੀ ਟੰਕੀਆਂ ਦਾ ਪਾਣੀ ਅਸੀਂ ਇੱਥੇ ਪੀਣਾ ਹੁੰਦਾ ਹੈ। ਤੁਸੀਂ ਇੱਕ ਦਿਨ ਆਓ ਤੇ ਇੱਥੇ ਆ ਕੇ ਐਮਐਲਏ ਸਾਹਿਬ ਟੰਕੀਆਂ ਦਾ ਪਾਣੀ ਪੀਓ, ਤੁਹਾਨੂੰ ਸਿੱਖਿਆ ਕ੍ਰਾਂਤੀ ਦਿਖਾਈਏ ਅਸੀਂ। ਜਲੂਸ ਕੱਢ ਰੱਖਿਆ ਤੁਸੀਂ ਸਿੱਖਿਆ ਸੰਸਥਾਵਾਂ ਦਾ।
ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਾਇਲ ਅਰੋੜਾ, ਮੈਂ ਸਟੂਡੈਂਟ ਯੂਨੀਅਨ ਦੀ ਪ੍ਰਧਾਨ ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਤੋਂ। ਜਿਵੇਂ ਤੁਹਾਨੂੰ ਪਤਾ ਹੈ, ਬੀਤੇ ਦਿਨ ਮੇਰੇ ਸੋਸ਼ਲ ਮੀਡੀਆ ਅਕਾਊਂਟ ਤੇ ਮੈਂ ਕਾਲਜ ਦੇ ਵਾਟਰ ਟੈਂਕ ਦੀ ਇੱਕ ਵੀਡੀਓ ਬਣਾਈ ਸੀ। ਉਹ ਵਾਟਰ ਟੈਂਕ ਦੀ ਵੀਡੀਓ ਇੰਨੀ ਕੁ ਵਾਇਰਲ ਹੋ ਗਈ ਕਿਉਂਕਿ ਉਹ ਵਾਟਰ ਟੈਂਕ ਦਾ ਇੰਨਾ ਬੁਰਾ ਹਾਲ ਸੀ, ਉਹਦੇ ਵਿੱਚ ਛਿਪਕਲੀਆਂ, ਇਨਸੈਕਟਸ, ਉਹਦੀਆਂ ਮੋਟਰਾਂ ਇੰਨੀਆਂ ਖਰਾਬ ਸੀ ਕਿ ਉਹ ਪਾਣੀ ਪੀਤਾ ਨਹੀਂ ਜਾ ਸਕਦਾ ਸੀਗਾ। ਕਾਲਜ ਮੈਨੇਜਮੈਂਟ ਵੱਲੋਂ ਮੈਨੂੰ ਇੱਕ ਨੋਟਿਸ ਜਾਰੀ ਕਰਿਆ ਗਿਆ ਤੇ ਨੋਟਿਸ ਵਿੱਚ ਕਿਹਾ ਗਿਆ ਹੈ ਕਿ ਇਹ ਕਾਲਜ ਦੇ ਨਿਯਮਾਂ ਦੇ ਉਲੰਘਣਾ ਕੀਤੀ ਹੈ ਵੀ ਸਾਨੂੰ ਇਹ ਪਹਿਲਾਂ ਕਾਲਜ ਮੈਨੇਜਮੈਂਟ ਨੂੰ ਦੱਸਣਾ ਚਾਹੀਦਾ ਸੀ। ਮੈਂ ਕਾਲਜ ਪ੍ਰਿੰਸੀਪਲ ਨੇ ਜੋ ਮੈਨੂੰ ਨੋਟਿਸ ਜਾਰੀ ਕਰਿਆ, ਮੈਂ ਕਾਲਜ ਪ੍ਰਿੰਸੀਪਲ ਨੂੰ ਦੱਸਣਾ ਚਾਹੁੰਦੀ ਹਾਂ ਵੀ ਮੈਮ, ਅਸੀਂ ਵਾਟਰ ਟੈਂਕ ਪਿੱਛੇ ਤੁਹਾਡੇ ਆਫਿਸ ਦੇ ਬਾਹਰ ਧਰਨਾ ਵੀ ਦਿੱਤਾ। ਧਰਨਾ ਲਾਉਣ ਤੋਂ ਪਹਿਲਾਂ ਮੈਮ ਅਸੀਂ ਤੁਹਾਨੂੰ ਵਰਬਲੀ ਦੱਸ ਕੇ ਵੀ ਆਏ। ਇੱਕ ਹਫ਼ਤਾ ਕਾਲਜ ਵਿੱਚ ਪਾਣੀ ਨਾ ਹੋਣ ਤੋਂ ਬਾਵਜੂਦ ਅਸੀਂ ਕਾਲਜ ਸਰਵਾਈਵ ਕਰਿਆ, ਮੈਨੇਜਮੈਂਟ ਨਾਲ ਕੋਆਪਰੇਟ ਕਰਿਆ, ਪਰ ਜਦੋਂ ਇੱਕ ਹਫ਼ਤੇ ਬਾਅਦ ਵੀ ਕਾਲਜ 'ਚ ਪਾਣੀ ਨਹੀਂ ਆਇਆ ਤਾਂ ਮਜਬੂਰਨ ਸਾਨੂੰ ਵਾਟਰ ਟੈਂਕ ਦੀ ਵੀਡੀਓ ਬਣਾਉਣੀ ਪਈ। ਪਾਣੀ ਇੱਕ ਅਲੱਗ ਮਜਬੂਰੀ ਸੀ, ਪਰ ਜਦੋਂ ਅਸੀਂ ਉੱਥੇ ਜਾ ਕੇ ਹਾਈਜੀਨ ਦੇਖਿਆ ਤਾਂ ਹਾਈਜੀਨ ਵੀ ਬਿਲਕੁਲ ਜ਼ੀਰੋ ਸੀ। ਜਿਹੜੇ ਪਾਣੀ 'ਚ ਛਿਪਕਲੀਆਂ ਤੈਰ ਰਹੀਆਂ ਨੇ, ਵਿਦਿਆਰਥੀ ਉਹ ਪਾਣੀ ਕਿੱਦਾਂ ਪੀ ਸਕਦੇ ਆ? ਜੋ ਮੈਡਮ ਨੇ ਮੇਰੇ ਤੋਂ ਸਪਸ਼ਟੀਕਰਨ ਲਿਖਤੀ ਰੂਪ ਵਿੱਚ ਮੰਗਿਆ, ਮੈਂ ਜ਼ਰੂਰ ਦਵਾਂਗੀ। ਮੈਂ ਇਹ ਗੱਲ ਡੀਪੀਆਈ ਨੂੰ ਵੀ ਦੱਸਣਾ ਚਾਹੁੰਦੀ ਹਾਂ ਤੇ ਐਜੂਕੇਸ਼ਨ ਮਿਨਿਸਟਰ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਜਿਹੜੀ ਸਿੱਖਿਆ ਕ੍ਰਾਂਤੀ ਹੈ, ਸਿੱਖਿਆ ਕ੍ਰਾਂਤੀ ਦਾ ਪਹਿਲਾ ਮੁਹਿੰਮ ਹੈ ਕਿ ਜਿਹੜਾ ਹਾਈਜੀਨ ਦਾ ਹੈ, ਵਿਦਿਆਰਥੀਆਂ ਦੀ ਜਿਹੜੀ ਸਿਹਤ ਹੈ, ਉਹਦੇ ਨਾਲ ਨਾ ਖਿਲਵਾੜ ਕੀਤਾ ਜਾਵੇ। ਜਿਹੜਾ ਸਾਨੂੰ ਬੋਲਣ ਦਾ ਅਧਿਕਾਰ ਹੈ, ਪ੍ਰੈਸ 'ਚੋਂ ਬੋਲਣ ਦਾ ਹੈ, ਜੋ ਅਸੀਂ ਸੋਸ਼ਲ ਮੀਡੀਆ ਤੇ ਦਿਖਾਉਣਾ ਚਾਹੁੰਦੇ ਹਾਂ ਸੱਚਾਈ, ਇਹ ਵਿਦਿਆਰਥੀਆਂ ਨੂੰ ਤੁਸੀਂ ਨੋਟਿਸ ਦੇ ਕੇ ਦਬਾ ਨਹੀਂ ਸਕਦੇ। ਅਸੀਂ ਅੱਜ ਇੱਕ ਹੋਰ ਵੀਡੀਓ ਤਿਆਰ ਕਰੀਏ ਤੇ ਜਦੋਂ ਤੱਕ ਕਾਲਜ ਮੈਨੇਜਮੈਂਟ ਸਹੀ ਨਹੀਂ ਹੋ ਜਾਂਦੀ, ਕਾਲਜ ਦਾ ਜਿਹੜਾ ਇਨਫਰਾਸਟ੍ਰਕਚਰ ਨਹੀਂ ਸਹੀ ਹੁੰਦਾ, ਉਦੋਂ ਤੱਕ ਇਹ ਵਿਦਿਆਰਥੀ ਯੂਨੀਅਨ ਲਗਾਤਾਰ ਵੀਡੀਓ ਪਾਉਂਦੀ ਰਹੂਗੀ। ਧੰਨਵਾਦ।
ਹਾਂਜੀ, ਕੀ ਨਾਮ ਹੈ ਤੇ ਕਾਲਜ ਕੀ ਪੋਸਟ ਹੈ ਤੁਹਾਡੀ?
ਹਾਂਜੀ, ਮੇਰਾ ਨਾਮ ਪ੍ਰੋਫੈਸਰ ਗੁਰਜੀਤ ਕੌਰ ਹੈ, ਐਸੋਸੀਏਟ ਪ੍ਰੋਫੈਸਰ ਹਾਂ ਮੈਂ ਰਜਿੰਦਰਾ ਕਾਲਜ ਦੇ ਵਿੱਚ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੇ ਕਾਲਜ ਦੀ, ਉਹ ਕੌਣ ਆ ਵਿਦਿਆਰਥੀ ਤੇ ਕਹਿ ਰਹੇ ਪਾਣੀ ਨੂੰ ਦੋਸ਼ ਲਾ ਰਹੇ ਵੀ ਪਾਣੀ ਜਿਹੜਾ ਠੀਕ
ਹਾਂਜੀ, ਉਹ ਸਾਡੇ ਕਾਲਜ ਦੀ ਵਿਦਿਆਰਥਣ ਹੈਗੀ ਹੈ ਪਾਇਲ। ਉਹਨਾਂ ਨੇ ਇੱਕ ਦਿਨ ਵੀਡੀਓ ਪਾਤੀ ਹੋਈ ਹੈ, ਪਰ ਇਹ ਜੀ ਕਾਲਜ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ। ਕਾਲਜ ਦੇ ਵਿੱਚ 3 RO ਚੱਲ ਰਹੇ ਨੇ, ਬੜੀ ਕਪੈਸਿਟੀ ਵਾਲੇ RO ਚੱਲ ਰਹੇ ਨੇ, ਸਾਰਾ ਸਟਾਫ, ਸਾਰੇ ਸਟੂਡੈਂਟਸ ਉਹਦੇ ਵਿੱਚੋਂ ਹੀ ਸਾਰੇ ਪਾਣੀ ਪੀਂਦੇ ਨੇ। ਪਾਣੀ ਸਾਰੇ ਕਾਲਜ ਨੂੰ ਸੈਸ਼ਨ ਦੇ ਸ਼ੁਰੂ ਦੇ ਵਿੱਚ ਸਫਾਈ ਕਰਵਾਈ ਜਾਂਦੀ ਹੈ, ਮੁਰੰਮਤ ਵੀ ਕਰਵਾਈ ਜਾਂਦੀ ਹੈ। ਇੱਕ ਦਿਨ ਅਚਾਨਕ ਹੀ ਸੈਸ਼ਨ ਦੇ ਸ਼ੁਰੂ ਵਿੱਚ ਇੱਕ ਆਰਓ ਦੀ ਮੋਟਰ ਸੜ ਗਈ, ਉਹਨੂੰ ਅਚਾਨਕ ਰਿਪੇਅਰ ਕਰਾਉਣਾ ਪੈ ਗਿਆ, ਤਾਂ ਉਸ ਕਰਕੇ ਉਹ ਥੋੜਾ ਜਿਹਾ ਸੀਗਾ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਾਰੇ ਆਰਓ ਸਿਸਟਮ ਜਿਹੜੇ ਹੈਗੇ ਠੀਕ ਚੱਲ ਰਹੇ ਨੇ ਹੁਣ। ਕਿਸੇ ਵਿਦਿਆਰਥੀ ਦੀ ਕੋਈ ਸ਼ਿਕਾਇਤ ਨਹੀਂ ਹੈਗੀ ਕਾਲਜ ਦੇ ਵਿੱਚ ਇਦਾਂ ਦੀ। ਹਾਂਜੀ।
ਕੀ ਕਾਰਨ ਸਮਝਦੇ ਹੋ ਫਿਰ ਉਹ ਵਿਦਿਆਰਥੀ ਨੂੰ ਵੀਡੀਓ ਵਾਇਰਲ ਕਰਨ ਤੇ ਕੀ ਕਾਰਨ ਮੰਨਦੇ ਹੋ ਉਹਦੇ ਵਿੱਚ?
ਦੇਖੋ ਜੀ, ਹੁਣ ਵਿਦਿਆਰਥੀ ਨੇ ਉਹ ਉਸ ਦਿਨ ਉਹ ਜਦੋਂ ਰਿਪੇਅਰ ਕਰਾਈ, ਉਸ ਤੋਂ ਬਾਅਦ ਉਸ ਵਿਦਿਆਰਥੀ ਨੇ ਉਸ ਕਮਰੇ ਨੂੰ ਦੇਖ ਲਿਆ ਹੋਣਾ, ਤਾਂ ਉਹਦੇ ਵਿੱਚ ਸੀਮੈਂਟ ਵਗੈਰਾ ਜੋ ਵੀ ਰਿਪੇਅਰ ਕਰਾਈ ਹੋਈ ਸੀ ਉਹ ਪਿਆ ਹੋਇਆ ਸੀ, ਤਾਂ ਉਹਨਾਂ ਨੇ ਉਸ ਸਬੰਧ ਦੇ ਵਿੱਚ ਵੀਡੀਓ ਵਾਇਰਲ ਕਰਤੀ। ਅਦਰਵਾਈਜ਼ ਕਾਲਜ ਦੇ ਵਿੱਚ ਬਹੁਤ ਸਫਾਈ ਹੁੰਦੀ ਹੈ, ਪੂਰੀ ਸਫਾਈ ਦਾ ਖਿਆਲ ਰੱਖਿਆ ਜਾਂਦਾ ਹੈ ਔਰ ਪੂਰਾ ਸਟਾਫ, ਵਿਦਿਆਰਥੀ ਸਾਰੇ ਉੱਥੋਂ ਹੀ ਪਾਣੀ ਪੀਂਦੇ।
ਉਹਨਾਂ ਨੇ ਮੈਨੇਜਮੈਂਟ ਨੂੰ ਕੋਈ ਸ਼ਿਕਾਇਤ ਕੀਤੀ ਜਾਂ ਪ੍ਰਿੰਸੀਪਲ ਕੋਲ ਇਸ ਵਿਦਿਆਰਥੀ ਨੇ ਪਹੁੰਚ ਕੀਤੀ ਵੀ ਇਸ ਨੂੰ ਲੈ ਕੇ?
ਨਹੀਂ, ਉਹਨਾਂ ਨੇ ਵੀਡੀਓ ਵਾਇਰਲ ਕਰਨ ਤੋਂ ਪਹਿਲਾਂ ਸਾਡੇ ਕੋਲ ਕੁਝ ਪਹੁੰਚ ਨਹੀਂ ਕੀਤੀ ਵੀ ਕਿ ਪਾਣੀ ਨਹੀਂ ਮਿਲ ਰਿਹਾ ਵਿਦਿਆਰਥੀਆਂ ਨੂੰ ਜਾਂ ਸਫਾਈ ਨਹੀਂ ਹੈਗੀ, ਤਾਂ ਐਦਾਂ ਦੀ ਕੋਈ ਸ਼ਿਕਾਇਤ ਨਹੀਂ ਸੀਗੀ।
ਕਿ ਕਿੰਨੇ ਆਰਓ ਲੱਗੇ ਨੇਗੇ ਇਸ ਤੋਂ ਇਲਾਵਾ ਜਿਹੜੇ ਕਿ ਵੀਡੀਓ?
ਸਾਡੇ 3 ਆਰਓ ਲੱਗੇ ਹੋਏ ਨੇ, ਤੇ ਇਹਨਾਂ ਦੀ ਕਪੈਸਿਟੀ ਬਹੁਤ ਹੈ। ਸਾਰਾ ਸਟਾਫ, ਸਾਰੇ ਵਿਦਿਆਰਥੀ, ਕਦੇ ਕੋਈ ਸ਼ਿਕਾਇਤ ਨਹੀਂ ਆਈ ਔਰ ਸਾਫ਼ ਪਾਣੀ ਮਿਲਦਾ ਸਾਰੇ ਸਟੂਡੈਂਟਸ ਨੂੰ।
ਜਿੱਥੋਂ ਵੀਡੀਓ ਵਾਇਰਲ ਕੀਤੀ ਹੈ, ਉਹ ਪਾਣੀ ਸਾਫ਼ ਹੈਗਾ ਜਿਹੜਾ?
ਹਾਂਜੀ, ਪੂਰਾ ਸਾਫ਼ ਹੈ ਪਾਣੀ।
ਉਹ ਕਰਵਾ ਲਈ ਹੁਣ ਮੋਟਰ?
ਹਾਂਜੀ, ਉਹ ਮੁਰੰਮਤ ਕਰਵਾਉਂਦੇ ਨਾ ਅਸੀਂ ਸੈਸ਼ਨ ਤੋਂ ਪਹਿਲਾਂ ਕਿ ਵਿਦਿਆਰਥੀਆਂ ਨੇ ਕਲਾਸਿਸ ਲਗਾਉਣੀਆਂ ਹੁੰਦੀਆਂ ਨੇ, ਤਾਂ ਗਰਮੀ ਵੀ ਬੜੀ ਪੈ ਰਹੀ ਹੈ, ਕੋਈ ਪ੍ਰੋਬਲਮ ਨਾ ਆਏ ਵਿਦਿਆਰਥੀਆਂ ਨੂੰ, ਤਾਂ ਉਹ ਮੈਂ ਕਾਲਜ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਾਰਾ ਕੁਝ ਸਹੀ ਹੋਏ, ਸਾਰੀਆਂ ਮੋਟਰ ਵਗੈਰਾ ਸਭ ਕੁਝ, ਤਾਂ ਉਹ ਐਸੀ ਕੋਈ ਗੱਲ ਨਹੀਂ ਹੈ ਕਾਲਜ ਦੇ ਵਿੱਚ।
ਕੀ ਲੱਗਦਾ ਨਹੀਂਗਾ ਮੈਨੇਜਮੈਂਟ ਨੂੰ ਪਹਿਲਾਂ ਦੇਖਣਾ ਚਾਹੀਦਾ ਹੈਗਾ ਵੀ ਉਸ ਤੋਂ ਬਾਅਦ ਵੀਡੀਓ ਵਾਇਰਲ ਕਰਨੀ ਚਾਹੀਦੀ ਸੀ ਲੜਕੀ ਨੂੰ?
ਇਹ ਤਾਂ ਹੁਣ ਜੀ ਸਟੂਡੈਂਟ ਜਿਹੜਾ ਹੈਗਾ ਉਹਨੂੰ ਪਹਿਲਾਂ ਮੈਨੇਜਮੈਂਟ ਨੂੰ ਦੱਸਣਾ ਚਾਹੀਦਾ ਸੀ, ਪਰ ਮੈਨੇਜਮੈਂਟ ਜਿਹੜੀ ਹੈਗੀ ਆ ਉਹ ਸੈਸ਼ਨ ਦੇ ਸ਼ੁਰੂ ਦੇ ਵਿੱਚ ਸਾਰੀ ਚੀਜ਼ਾਂ ਦਾ ਖਿਆਲ ਰੱਖਦੀ ਹੈ।
ਕਾਲਜ ਕਿਹੜਾ ਜੀ?
ਸਰਕਾਰੀ ਰਜਿੰਦਰਾ ਕਾਲਜ।
ਠੀਕ।